ਜੀ.ਬੀ.ਐੱਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜ਼ਿਸ਼ ਦਾ ਅਗਲਾ ਅੰਕ ਪੱਚੀ, ਆਪਰੇਸ਼ਨ ਬਲੂ ਸਟਾਰ ਭਾਗ ਦੂਜਾ। ਹੋ ਸਕਦਾ ਹੈ ਅੱਜ ਰਾਤ ਨਜ਼ਰਅੰਦਾਜ਼ ਕੀਤਾ ਗਿਆ ਐਸਓਪੀ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਅਤੇ ਯੁੱਧ ਰਣਨੀਤੀ ਕਮਰੇ ਵਿੱਚ ਅਸਹਿਮਤੀ। ਕਈ ਮਹੀਨਿਆਂ ਤੋਂ ਹਥਿਆਰ ਤੇ ਗੋਲਾ ਬਰੂਦ ਦਰਬਾਰ ਸਾਹਿਬ ਕੰਪਲੈਕਸ ਵਿੱਚ ਪਹੁੰਚ ਰਹੇ ਸਨ, ਜੋ ਕਦੇ-ਕਦਾਈਂ ਲੰਗਰ ਦਾ ਰਸਦ ਪਾਣੀ ਲੈ ਕੇ ਆਉਂਦੇ ਟਰੱਕਾਂ ਵਿੱਚ ਲੁਕੇ ਹੁੰਦੇ ਸਨ। ਸੂਚਨਾ ਅਨੁਸਾਰ ਸੰਬੰਧਿਤ ਅਧਿਕਾਰੀਆਂ ਦੀਆਂ ਹਦਾਇਤਾਂ ਤਹਿਤ ਪੁਲਿਸ ਸ਼ਾਇਦ ਹੀ ਕਦੇ-ਕਦਾਈਂ ਉਹਨਾਂ ਟਰੱਕਾਂ ਦੀ ਜਾਂਚ ਕਰਦੀ ਸੀ। ਜਦੋਂ ਅਜਿਹੇ ਹੀ ਇੱਕ ਟਰੱਕ ਨੂੰ ਰੋਕਿਆ ਗਿਆ ਤੇ ਇਸ ਨੂੰ ਸਟੇਨ ਗੰਨਾਂ ਤੇ ਗੋਲਾ ਬਰੂਦ ਲਿਜਾਂਦੇ ਦੇਖਿਆ ਗਿਆ, ਤਾਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸ਼ਾਬੇਗ ਸਿੰਘ ਦੀ ਸਮੁੱਚੀ ਨਿਗਰਾਨੀ ਹੇਠ ਸਾਬਕਾ ਸੈਨਿਕਾਂ ਦੁਆਰਾ ਨੌਜਵਾਨ ਸਿੱਖ ਖਾੜਕੂਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਅੰਦਰ ਹਥਿਆਰਾਂ ਦੀ ਸਿਖਲਾਈ ਦਿੱਤੀ ਜਾ ਰਹੀ ਸੀ। ਮੁੱਖ ਹਰਮੰਦਰ ਸਾਹਿਬ ਨੂੰ ਅਛੂਤਾ ਛੱਡ ਕੇ ਸ਼ਾਬੇਗ ਸਿੰਘ ਨੇ ਦਰਬਾਰ ਸਾਹਿਬ ਕੰਪਲੈਕਸ ਅਤੇ ਆਲੇ ਦੁਆਲੇ ਦੇ ਨਿੱਜੀ ਘਰਾਂ ਅੰਦਰ ਸਾਰੀਆਂ ਇਮਾਰਤਾਂ ਦੀਆਂ ਸੁਵਿਧਾਜਨਕ ਥਾਵਾਂ ਦੀ ਮੋਰਚਾਬੰਦੀ ਕਰਨੀ ਸ਼ੁਰੂ ਕਰ ਦਿੱਤੀ ਸੀ। ਭਿੰਡਰਾਂਵਾਲੇ ਅਤੇ ਉਸ ਦੇ ਹਥਿਆਰਬੰਦ ਬੰਦਿਆਂ ਦੀ ਉੱਥੇ ਮੌਜੂਦਗੀ ਕਾਰਨ ਅਕਾਲ ਤਖਤ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ। ਗੁਰਦੁਆਰਾ ਕੰਪਲੈਕਸ ਦੀ ਹਰ ਰਣਨੀਤਿਕ ਤੌਰ ਤੇ ਮਹੱਤਵਪੂਰਨ ਇਮਾਰਤ ਨੂੰ ਇਸੇ ਤਰ੍ਹਾਂ ਕਿਲ੍ਹੇਬੰਦ ਕੀਤਾ ਗਿਆ ਸੀ। ਗੁਰਦੁਆਰਾ ਕੰਪਲੈਕਸ ਦੇ ਆਲੇ ਦੁਆਲੇ ਦੇ ਸਤਾਰਾਂ ਨਿੱਜੀ ਘਰ ਵਾਇਰਲੈਸ ਸੰਚਾਰ ਰਾਹੀਂ ਸ਼ਾਬੇਗ ਸਿੰਘ ਨਾਲ ਲਗਾਤਾਰ ਸੰਪਰਕ ਵਿੱਚ ਸਨ। ਆਪਰੇਸ਼ਨ ਬਲੂ ਸਟਾਰ ਲਈ ਮੇਰਠ ਸਥਿਤ ਨੌਵੀਂ ਡਿਵੀਜ਼ਨ ਦੇ ਜਵਾਨਾਂ ਨੂੰ ਤੀਹ ਮਈ ਤੱਕ ਅੰਮ੍ਰਿਤਸਰ ਪਹੁੰਚਣ ਦਾ ਹੁਕਮ ਦਿੱਤਾ ਗਿਆ ਸੀ। ਇਸ ਦੀ ਅਗਵਾਈ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਕਰ ਰਿਹਾ ਸੀ। ਉਹ ਇੱਕ ਮੋਨਾ ਸਿੱਖ ਸੀ ਜਿਸ ਨੇ ਦਾੜ੍ਹੀ ਮੁੱਛਾਂ ਮੁੰਨੀਆਂ ਹੋਈਆਂ ਸਨ। ਉਹ ਉਸੇ ਜੱਟ ਗੋਤ ਬਰਾੜ ਨਾਲ ਸੰਬੰਧ ਰੱਖਦਾ ਸੀ ਜੋ ਭਿੰਡਰਾਂਵਾਲੇ ਦਾ ਵੀ ਗੋਤ ਸੀ। ਮੂਲ ਰੂਪ ਵਿੱਚ ਫਰੀਦਕੋਟ ਤੋਂ ਬਰਾੜ ਕ੍ਰਮਵਾਰ ਸਿੱਧੂਆਂ ਦਾ ਇੱਕ ਉਪ ਗੋਤ ਹਨ। ਦੋ ਜੂਨ ਉੱਨੀ ਸੌ ਚੁਰਾਸੀ ਦੀ ਦੁਪਹਿਰ ਨੂੰ ਇੱਕ ਮਹੱਤਵਪੂਰਨ ਮੀਟਿੰਗ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਓ ਥੋੜ੍ਹੀ ਦੇਰ ਬਾਅਦ ਆਪਣੇ ਦਫ਼ਤਰ ਵਾਪਸ ਆ ਗਿਆ ਅਤੇ ਨਿਰਾਸ਼ ਦਿਖਾਈ ਦਿੱਤਾ। ਉਸ ਦਾ ਇੱਕ ਨਜ਼ਦੀਕੀ ਵਿਸ਼ਵਾਸ ਪਾਤਰ, ਯਾਨੀ ਉਸ ਦੀ ਬੇਨਤੀ ਤੇ ਨਾਮ ਦਾ ਜ਼ਿਕਰ ਨਹੀਂ ਕੀਤਾ ਜਾ ਰਿਹਾ, ਜੋ ਉਸ ਦੇ ਦਫ਼ਤਰ ਵਿੱਚ ਉਸ ਦਾ ਇੰਤਜ਼ਾਰ ਕਰ ਰਿਹਾ ਸੀ, ਨੇ ਵੀ ਕਾਓ ਨੂੰ ਇਸ ਵਿਵਹਾਰ ਦੇ ਪਿੱਛੇ ਦਾ ਕਾਰਨ ਪੁੱਛਿਆ। ਕਾਓ ਨੇ ਮਹੱਤਵਪੂਰਨ ਟਿੱਪਣੀ ਕੀਤੀ ਕਿ ਪਿਛਲੇ ਕੁਝ ਸਾਲਾਂ ਤੋਂ ਉਹ ਅਜਿਹੀ ਸੰਕਟਮਈ ਨਾਜ਼ੁਕ ਸਥਿਤੀ ਬਣਨ ਤੋਂ ਰੋਕਣ ਲਈ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਫਲ ਨਹੀਂ ਹੋ ਸਕਿਆ। ਜਦੋਂ ਕਾਓ ਨੂੰ ਆਪਣੀਆਂ ਇਹਨਾਂ ਟਿੱਪਣੀਆਂ ਬਾਰੇ ਵਿਸਥਾਰ ਨਾਲ ਦੱਸਣ ਲਈ ਕਿਹਾ ਗਿਆ ਤਾਂ ਕਾਓ ਨੇ ਉਸ ਵਿਸ਼ਵਾਸ ਪਾਤਰ ਨੂੰ ਕਿਹਾ ਕਿ ਉਸ ਨੇ ਜੋ ਕੁਝ ਵੀ ਦੱਸਿਆ ਉਸ ਨੂੰ ਸਮਝਣ ਲਈ ਉਸੇ ਰਾਤ ਤੇ ਆਲ ਇੰਡੀਆ ਰੇਡੀਓ ਯਾਨੀ ਏ I R ਪ੍ਰਸਾਰਣ ਦੀਆਂ ਖਬਰਾਂ ਸੁਣ ਲਵੇ। ਉਸੇ ਰਾਤ ਸਵਾ ਨੌ ਵਜੇ ਇੰਦਰਾ ਗਾਂਧੀ ਨੇ ਸਰਕਾਰੀ ਟੈਲੀਵਿਜ਼ਨ ਅਤੇ ਰੇਡੀਓ ਚੈਨਲਾਂ ਤੇ ਦੇਸ਼ ਨੂੰ ਸੰਬੋਧਨ ਕੀਤਾ। ਉਸ ਨੇ ਆਪਣੀ ਸਰਕਾਰ ਵੱਲੋਂ ਅਕਾਲੀ ਆਗੂਆਂ ਨਾਲ ਸ਼ਾਂਤਮਈ ਸਮਝੌਤੇ ਤੱਕ ਪਹੁੰਚਣ ਲਈ ਕੀਤੇ ਗਏ ਯਤਨਾਂ ਬਾਰੇ ਵੇਰਵੇ ਨਾਲ ਦੱਸਿਆ।
ਇੱਕ ਵਾਰ ਫਿਰ ਉਸਨੇ ਅਕਾਲੀ ਨੂੰ ਅਪੀਲ ਕੀਤੀ ਕਿ ਉਹ ਆਪਣੇ ਅੰਦੋਲਨ ਨੂੰ ਅੱਗੇ ਨਾ ਵਧਾਉਣ, ਜੋ ਤਿੰਨ ਜੂਨ ਨੂੰ ਸ਼ੁਰੂ ਹੋਣਾ ਸੀ, ਅਤੇ ਇਸ ਦੀ ਬਜਾਏ ਸਰਕਾਰ ਵੱਲੋਂ ਪੇਸ਼ ਕੀਤੇ ਗਏ ਸ਼ਾਂਤੀਪੂਰਨ ਸਮਝੌਤੇ ਨੂੰ ਸਵੀਕਾਰ ਕਰਨ ਲਈ ਅਪੀਲ ਕੀਤੀ। ਆਓ ਅਸੀਂ ਰਲ ਕੇ ਜ਼ਖਮਾਂ ਤੇ ਮੱਲ੍ਹਮ ਲਗਾਈਏ, ਖੂਨ ਨਾ ਵਹਾਓ, ਨਫ਼ਰਤ ਮੁਕਾਓ, ਉਸਨੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ। ਬਾਅਦ ਵਿੱਚ ਉਸੇ ਰਾਤ ਸਰਕਾਰ ਨੇ ਆਕਾਸ਼ਵਾਣੀ ਯਾਨੀ ਏ I R ਤੇ ਐਲਾਨ ਕੀਤਾ ਕਿ ਪੰਜਾਬ ਵਿੱਚੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਸਹਾਇਤਾ ਲਈ ਫੌਜ ਨੂੰ ਬੁਲਾਇਆ ਗਿਆ ਹੈ ਤੇ ਪੱਛਮੀ ਕਮਾਨ ਦੇ ਸਟਾਫ ਅਫਸਰ ਲੈਫਟੀਨੈਂਟ ਜਨਰਲ ਰਣਜੀਤ ਸਿੰਘ ਦਿਆਲ ਨੂੰ ਪੰਜਾਬ ਦੇ ਗਵਰਨਰ ਦਾ ਸੁਰੱਖਿਆ ਸਲਾਹਕਾਰ ਬਣਾਇਆ ਗਿਆ ਹੈ। ਪੁਲਿਸ ਅਤੇ ਨੀਮ ਫੌਜੀ ਬਲ ਹੁਣ ਫੌਜ ਦੀ ਸਮੁੱਚੀ ਕਮਾਨ ਹੇਠ ਕੰਮ ਕਰਨਗੇ। ਇਸ ਤੋਂ ਇਲਾਵਾ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਨੂੰ ਸਹਾਇਕ ਦੇ ਰੂਪ ਵਿੱਚ ਨਿਯੁਕਤ ਕਰਦਿਆਂ ਲੈਫਟੀਨੈਂਟ ਜਨਰਲ ਦਿਆਲ ਨੂੰ ਦਰਬਾਰ ਸਾਹਿਬ ਆਪਰੇਸ਼ਨ ਦਾ ਸਮੁੱਚਾ ਚਾਰਜ ਦਿੱਤਾ ਗਿਆ, ਜਿਸ ਦਾ ਕੋਡ ਨਾਮ ਬਲੂ ਸਟਾਰ ਸੀ। ਇਸ ਦੇ ਨਾਲ ਹੀ ਦੋ ਜੂਨ ਦੀ ਸ਼ਾਮ ਤੱਕ ਫੌਜ ਨੇ ਪਾਕਿਸਤਾਨ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਨੂੰ ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਤੱਕ ਸੀਲ ਕਰ ਦਿੱਤਾ। ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਫੌਜ ਦੀਆਂ ਘੱਟੋ-ਘੱਟ ਸੱਤ ਡਿਵੀਜ਼ਨਾਂ ਤਾਇਨਾਤ ਕਰ ਦਿੱਤੀਆਂ ਗਈਆਂ। ਸ਼ਾਮ ਤੱਕ ਮੀਡੀਆ ਨੂੰ ਪੂਰੀ ਤਰ੍ਹਾਂ ਚੁੱਪ ਕਰਵਾ ਦਿੱਤਾ ਗਿਆ। ਪੰਜਾਬ ਵਿੱਚ ਰੇਲ, ਸੜਕ ਤੇ ਹਵਾਈ ਸੇਵਾਵਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਪੂਰੇ ਪੰਜਾਬ ਵਿੱਚ ਤਿੰਨ ਦਿਨਾਂ ਦਾ ਕਰਫਿਊ ਲਗਾ ਦਿੱਤਾ ਗਿਆ। ਦੋ ਜੂਨ ਨੂੰ ਮਾਰਕ ਟੱਲੀ ਆਖਰੀ ਵਾਰ ਭਿੰਡਰਾਂਵਾਲੇ ਨੂੰ ਮਿਲੇ। ਟੱਲੀ ਨੇ ਦੇਖਿਆ ਕਿ ਭਿੰਡਰਾਂਵਾਲਾ ਆਮ ਦਿਨਾਂ ਵਾਂਗ ਨਿਸ਼ਚਿੰਤ ਨਹੀਂ ਸੀ, ਸਗੋਂ ਕੁਝ ਤਣਾਅ ਵਿੱਚ ਸੀ। ਵਿਦੇਸ਼ੀ ਪੱਤਰਕਾਰਾਂ ਨੂੰ ਇੰਟਰਵਿਊ ਦੇਣ ਲਈ ਹਮੇਸ਼ਾ ਤਿਆਰ ਰਹਿਣ ਵਾਲੇ ਭਿੰਡਰਾਂਵਾਲੇ ਨੇ ਕਿਹਾ, ਤੁਹਾਨੂੰ ਜਲਦੀ ਕਰਨੀ ਪਵੇਗੀ, ਮੈਂ ਕਈ ਹੋਰ ਮਹੱਤਵਪੂਰਨ ਕੰਮ ਵੀ ਕਰਨੇ ਹਨ। ਅਗਲੇ ਦਿਨ ਜਦੋਂ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਸੁਭਾਸ਼ ਕਿਰਪੇਕਰ ਨੇ ਭਿੰਡਰਾਂਵਾਲੇ ਨਾਲ ਮੁਲਾਕਾਤ ਕੀਤੀ ਤੇ ਫੌਜ ਦੀ ਤਾਇਨਾਤੀ ਵੱਲ ਧਿਆਨ ਦਿਵਾਇਆ, ਤਾਂ ਭਿੰਡਰਾਂਵਾਲੇ ਨੇ ਕਿਹਾ ਕਿ ਫੌਜ ਵੀ ਉਸੇ ਤਰ੍ਹਾਂ ਇਸ ਇਲਾਕੇ ਵਿੱਚ ਫਿਰਦੀ ਰਹੇਗੀ ਜਿਵੇਂ ਪਿਛਲੇ ਕੁਝ ਸਾਲਾਂ ਤੋਂ ਸੀ ਆਰ ਪੀ ਐਫ ਅਤੇ ਬੀ ਐਸ ਐਫ ਫਿਰਦੀਆਂ ਹਨ। ਜਦੋਂ ਭਿੰਡਰਾਂਵਾਲੇ ਦਾ ਧਿਆਨ ਬਿਹਤਰ ਹਥਿਆਰਬੰਦ ਫੌਜ ਦੀ ਭਾਰੀ ਤਾਇਨਾਤੀ ਵੱਲ ਦਵਾਇਆ ਗਿਆ ਤਾਂ ਉਸਨੇ ਕਿਹਾ, ਭੇਡਾਂ ਦੀ ਗਿਣਤੀ ਹਮੇਸ਼ਾ ਹੀ ਸ਼ੇਰਾਂ ਨਾਲੋਂ ਵੱਧ ਹੁੰਦੀ ਹੈ, ਪਰ ਇੱਕ ਸ਼ੇਰ ਹਜ਼ਾਰਾਂ ਭੇਡਾਂ ਤੇ ਭਾਰੂ ਹੁੰਦਾ ਹੈ। ਉਹ ਸਿੱਖ ਨਹੀਂ ਜੋ ਮੌਤ ਤੋਂ ਡਰਦਾ ਹੈ ਅਤੇ ਉਹ ਜੋ ਮੌਤ ਤੋਂ ਡਰਦਾ ਉਹ ਸਿੱਖ ਨਹੀਂ ਹੈ। ਜਦੋਂ ਕਿਰਪੇਕਰ ਨੇ ਜਨਰਲ ਸ਼ਬੇਗ ਸਿੰਘ ਨੂੰ ਪੁੱਛਿਆ ਕਿ ਉਸ ਮੁਤਾਬਕ ਫੌਜੀ ਕਾਰਵਾਈ ਕਦੋਂ ਸ਼ੁਰੂ ਹੋ ਸਕਦੀ ਹੈ, ਤਾਂ ਉਹਨਾਂ ਨੇ ਜਵਾਬ ਦਿੱਤਾ, ਹੋ ਸਕਦਾ ਅੱਜ ਰਾਤ ਨੂੰ ਹੀ ਹੋ ਜਾਵੇ। ਨਜ਼ਰ ਅੰਦਾਜ਼ ਕੀਤਾ ਗਿਆ ਐਸ ਓ ਪੀ ਯਾਨੀ standard operating procedure. Lieutenant general Sundar ji ਦੇ ਅਹੁਦਾ ਸੰਭਾਲਣ ਤੋਂ ਪਹਿਲਾਂ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਪੱਛਮੀ ਕਮਾਂਡ ਦੇ ਜੀਓਸੀ ਇਨ ਸੀ ਸਨ। ਪੰਜਾਬ ਦੀ ਵਿਗੜਦੀ ਸਥਿਤੀ ਨੂੰ ਦੇਖਦੇ ਹੋਏ ਲੈਫਟੀਨੈਂਟ ਜਨਰਲ ਸਿਨਹਾ ਨੇ ਮਹਿਸੂਸ ਕੀਤਾ ਕਿ ਨੇੜਲੇ ਭਵਿੱਖ ਵਿੱਚ ਇੱਕ ਦਿਨ ਫੌਜ ਨੂੰ ਗੁਰਦੁਆਰਿਆਂ, ਖਾਸ ਕਰਕੇ ਦਰਬਾਰ ਸਾਹਿਬ ਕੰਪਲੈਕਸ ਤੋਂ ਸਿੱਖ ਖਾੜਕੂਆਂ ਨੂੰ ਬਾਹਰ ਕੱਢਣ ਲਈ ਬੁਲਾਇਆ ਜਾ ਸਕਦਾ ਹੈ। ਅਜਿਹੀ ਸੰਭਾਵਨਾ ਨਾਲ ਨਜਿੱਠਣ ਲਈ ਜਨਰਲ ਸਿਨਹਾ ਨੇ ਇੱਕ ਖਾਸ ਪ੍ਰਬੰਧਨ ਪ੍ਰਕਿਰਿਆ ਯਾਨੀ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਤਿਆਰ ਕੀਤਾ ਸੀ, ਜਿਸ ਵਿੱਚ ਇਹ ਕਦਮ ਸ਼ਾਮਲ ਸਨ। ਨੰਬਰ ਇੱਕ, ਇਹ ਸਾਰਾ ਆਪਰੇਸ਼ਨ ਕੋਈ ਸਤਿਕਾਰਯੋਗ ਸਥਾਨਕ ਸਿੱਖ ਗਵਾਹਾਂ ਦੀ ਮੌਜੂਦਗੀ ਵਿੱਚ ਵੱਧ ਤੋਂ ਵੱਧ ਪਾਰਦਰਸ਼ੀ ਢੰਗ ਨਾਲ ਕੀਤਾ ਜਾਣਾ ਚਾਹੀਦਾ ਹੈ। ਨੰਬਰ ਦੋ, ਇਸ ਦਾ ਸਿੱਧਾ ਟੈਲੀਵਿਜ਼ਨ ਪ੍ਰਸਾਰਣ ਹੋਣਾ ਚਾਹੀਦਾ ਹੈ। ਨੰਬਰ ਤਿੰਨ, ਆਪਰੇਸ਼ਨ ਦੇ ਖਤਮ ਹੋਣ ਤੱਕ ਅਣਅਧਿਕਾਰਿਤ ਵਿਅਕਤੀਆਂ ਦੇ ਦਾਖਲੇ ਜਾਂ ਬਾਹਰ ਨਿਕਲਣ ਤੋਂ ਰੋਕਣ ਲਈ ਦਰਬਾਰ ਸਾਹਿਬ ਕੰਪਲੈਕਸ ਨੂੰ ਵਿਧੀਪੂਰਵਕ ਘੇਰਿਆ ਜਾਣਾ ਚਾਹੀਦਾ ਹੈ।
ਨੰਬਰ ਚਾਰ, ਜੇਕਰ ਘੇਰਾਬੰਦੀ ਜਾਰੀ ਰਹੀ ਤਾਂ ਪਾਣੀ ਤੇ ਬਿਜਲੀ ਸਪਲਾਈ ਬੰਦ ਕਰ ਦੇਣੀ ਚਾਹੀਦੀ ਹੈ, ਜਿਸ ਤੋਂ ਬਾਅਦ ਸਵੈ ਇੱਛਤ ਆਤਮ ਸਮਰਪਣ ਨੂੰ ਉਤਸ਼ਾਹਤ ਕਰਨ ਲਈ ਜਨਤਕ ਐਲਾਨ ਕੀਤਾ ਜਾਣਾ ਚਾਹੀਦਾ ਹੈ। ਲਗਭਗ ਅੱਸੀ ਹਜ਼ਾਰ ਸਿੱਖ ਸੈਨਿਕਾਂ, ਅਧਿਕਾਰੀਆਂ ਤੇ ਆਮ ਸੈਨਿਕਾਂ ਦੋਵਾਂ ਦੀ ਸੰਵੇਦਨਸ਼ੀਲਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਭਰੋਸੇ ਵਿੱਚ ਲਿਆ ਜਾਣਾ ਚਾਹੀਦਾ ਹੈ ਅਤੇ ਆਪਰੇਸ਼ਨ ਦੇ ਪਿੱਛੇ ਦੇ ਕਾਰਨਾਂ ਅਤੇ ਇਸ ਨੂੰ ਪੂਰਾ ਕਰਨ ਵਿੱਚ ਵਰਤੀਆਂ ਜਾ ਰਹੀਆਂ ਸਾਵਧਾਨੀਆਂ ਬਾਰੇ ਜਾਗਰੂਕ ਕੀਤਾ ਜਾਣਾ ਚਾਹੀਦਾ ਹੈ। ਨੰਬਰ ਛੇ, ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਇੱਕ ਅਸਥਾਈ ਗੁਰਦੁਆਰੇ ਦੀ ਸਥਾਪਨਾ ਕੀਤੀ ਜਾਣੀ ਚਾਹੀਦੀ ਹੈ, ਜਿਸ ਵਿੱਚ ਪਵਿੱਤਰ ਗ੍ਰੰਥ ਸਾਹਿਬ ਦਾ ਨਿਰੰਤਰ ਪਾਠ ਕੀਤਾ ਜਾਣਾ ਚਾਹੀਦਾ ਹੈ। ਨੰਬਰ ਸੱਤ, ਇਸ ਕਾਰਵਾਈ ਵਿੱਚ ਸ਼ਾਮਲ ਅਧਿਕਾਰੀਆਂ ਤੇ ਜਵਾਨਾਂ ਨੂੰ ਆਪਣੀਆਂ ਜੁੱਤੀਆਂ ਬਾਹਰ ਕੱਢ ਦੇਣੀਆਂ ਚਾਹੀਦੀਆਂ ਹਨ, ਸਿਰ ਢੱਕ ਲੈਣੇ ਚਾਹੀਦੇ ਹਨ ਤੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਦਾਖਲ ਹੋਣ ਤੋਂ ਪਹਿਲਾਂ ਅਸਥਾਈ ਗੁਰਦੁਆਰੇ ਵਿੱਚ ਅਰਦਾਸ ਕਰਨੀ ਚਾਹੀਦੀ ਹੈ। ਅਤੇ ਨੰਬਰ ਅੱਠ, ਇਹ ਆਪਰੇਸ਼ਨ ਹਿੰਦੂ ਅਤੇ ਸਿੱਖ ਸੈਨਿਕਾਂ ਦੇ ਮਿਸ਼ਰਣ ਨਾਲ ਇੱਕ ਸੀਨੀਅਰ ਸਿੱਖ ਫੌਜੀ ਅਧਿਕਾਰੀ ਦੀ ਸਮੁੱਚੀ ਅਗਵਾਈ ਹੇਠ ਕੀਤਾ ਜਾਣਾ ਚਾਹੀਦਾ ਹੈ। ਅਤੇ ਨੰਬਰ ਅੱਠ, ਇਹ ਆਪਰੇਸ਼ਨ ਹਿੰਦੂ ਅਤੇ ਸਿੱਖ ਸੈਨਿਕਾਂ ਦੇ ਮਿਸ਼ਰਣ ਨਾਲ ਇੱਕ ਸੀਨੀਅਰ ਸਿੱਖ ਫੌਜੀ ਅਧਿਕਾਰੀ ਦੀ ਸਮੁੱਚੀ ਅਗਵਾਈ ਹੇਠ ਕੀਤਾ ਜਾਣਾ ਚਾਹੀਦਾ ਹੈ। ਲੈਫਟੀਨੈਂਟ ਜਨਰਲ ਸੁੰਦਰ ਜੀ ਨੇ ਜਿਨ੍ਹਾਂ ਕਾਰਨਾਂ ਕਰਕੇ ਇਸ ਐਸ ਓ ਪੀ ਦੀ ਪਾਲਣਾ ਨਹੀਂ ਕੀਤੀ, ਉਹਨਾਂ ਦਾ ਵੇਰਵਾ ਇਸ ਅਧਿਆਇ ਦੇ ਅੰਤ ਵਿੱਚ ਦਿੱਤਾ ਗਿਆ ਹੈ। ਉੱਨੀ ਸੌ ਬਿਆਸੀ ਵਿੱਚ ਲੈਫਟੀਨੈਂਟ ਜਨਰਲ ਸਿਨਹਾ ਦਾ ਤਬਾਦਲਾ ਫੌਜ ਦੇ ਮੁੱਖ ਦਫ਼ਤਰ ਵਿੱਚ ਆਰਮੀ ਸਟਾਫ ਦੇ ਵਾਈਸ ਚੀਫ ਯਾਨੀ ਵੀ ਸੀ ਓ ਏ ਐਸ ਵਜੋਂ ਕਰ ਦਿੱਤਾ ਗਿਆ ਸੀ। ਜੁਲਾਈ ਉੱਨੀ ਸੌ ਤਰਾਸੀ ਵਿੱਚ ਜਨਰਲ ਕੇ ਵੀ ਕ੍ਰਿਸ਼ਨਾ ਰਾਓ ਦੀ ਸੇਵਾ ਮੁਕਤੀ ਤੋਂ ਬਾਅਦ ਭਾਰਤੀ ਫੌਜ ਦੇ ਸਭ ਤੋਂ ਸੀਨੀਅਰ ਲੈਫਟੀਨੈਂਟ ਜਨਰਲ ਹੋਣ ਦੇ ਨਾਤੇ ਜਨਰਲ ਸਿਨਹਾ ਨੇ ਫੌਜ ਮੁਖੀ ਦਾ ਅਹੁਦਾ ਸੰਭਾਲਣਾ ਸੀ। ਜਨਰਲ ਸਿਨਹਾ ਤੋਂ ਛੇ ਮਹੀਨੇ ਜੂਨੀਅਰ ਜਨਰਲ ਏ ਐਸ ਵੈਦਿਆ ਇਕੱਤੀ ਜੁਲਾਈ ਉੱਨੀ ਸੌ ਤਰਾਸੀ ਨੂੰ ਫੌਜ ਮੁਖੀ ਨਿਯੁਕਤ ਕਰ ਦਿੱਤੇ ਗਏ। ਲੈਫਟੀਨੈਂਟ ਜਨਰਲ ਸਿਨਹਾ ਨੇ ਸਵੈ ਇੱਛਤ ਸੇਵਾ ਮੁਕਤੀ ਲੈ ਲਈ ਤੇ ਐਨ ਡੀ ਏ ਸਰਕਾਰ ਦੌਰਾਨ ਨੇਪਾਲ ਵਿੱਚ ਭਾਰਤ ਦੇ ਰਾਜਦੂਤ ਅਤੇ ਅਸਾਮ ਤੇ ਜੰਮੂ ਕਸ਼ਮੀਰ ਦੇ ਗਵਰਨਰ ਵਜੋਂ ਸੇਵਾਵਾਂ ਦਿੱਤੀਆਂ। D G S R T ਨਿਗਰਾਨੀ ਨਾਲ ਮੇਰੀ ਮੁਲਾਕਾਤ ਦੌਰਾਨ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਆਪਰੇਸ਼ਨ ਬਲੂ ਸਟਾਰ ਲਈ ਫੌਰੀ ਤੌਰ ਤੇ ਐਸ ਐਫ ਐਫ ਕਮਾਂਡੋਆਂ ਦੀਆਂ ਸੇਵਾਵਾਂ ਦੀ ਮੰਗ ਕੀਤੀ ਗਈ ਸੀ। ਕਮਾਂਡੋਆਂ ਨੂੰ ਇਸ ਕੰਮ ਲਈ ਤਿਆਰ ਕਰਨ ਸੰਬੰਧੀ ਮਦਦ ਕਰਨ ਲਈ ਨਿਗਰਾਨੀ ਨੇ ਐਸ ਐਫ ਐਫ ਦੇ ਉਸੇ ਹਿੰਦੂ ਅਸੈਨਿਕ ਕਰਮਚਾਰੀ ਦੀ ਵਰਤੋਂ ਕੀਤੀ ਸੀ, ਜਿਸ ਨੇ ਐਸ ਐਫ ਐਫ ਦੀ ਅਗਵਾਈ ਵਾਲੇ ਰੱਦ ਕੀਤੇ ਗਏ ਹੈਲੀਬੋਰਨ ਆਪਰੇਸ਼ਨ ਲਈ ਦਰਬਾਰ ਸਾਹਿਬ ਕੰਪਲੈਕਸ ਦੀ ਗੁਪਤ ਜਾਸੂਸੀ ਕੀਤੀ ਸੀ। ਇਸ ਵਾਰ ਵੀ ਇਹ ਕਰਮਚਾਰੀ ਕੁਝ ਦਿਨ ਗੁਰਦੁਆਰਾ ਕੰਪਲੈਕਸ ਵਿੱਚ ਰਿਹਾ ਤੇ ਅਕਾਲ ਤਖਤ ਦੇ ਵਿਸ਼ੇਸ਼ ਹਵਾਲੇ ਨਾਲ ਇਸ ਦਾ ਇੱਕ ਵਿਸਤ੍ਰਿਤ ਰੇਖਾ ਚਿੱਤਰ ਤਿਆਰ ਕੀਤਾ, ਜਿਸ ਵਿੱਚ ਸਭ ਤੋਂ ਢੁਕਵੇਂ ਰਸਤੇ ਦਰਜ ਕੀਤੇ ਗਏ, ਜਿੱਥੋਂ ਐਸ ਐਫ ਐਫ ਕਮਾਂਡੋ ਘੱਟ ਤੋਂ ਘੱਟ ਸੰਭਾਵਿਤ ਜਾਨੀ ਨੁਕਸਾਨ ਨਾਲ ਦਾਖਲ ਹੋ ਸਕਦੇ ਸਨ। ਅਕਾਲ ਤਖਤ ਲਈ ਉਸ ਨੂੰ ਬੰਦੂਕਾਂ ਦੀ ਮੋਰਚੇਬੰਦੀ ਦੀ ਸਹੀ ਗਿਣਤੀ ਤੇ ਥਾਵਾਂ ਅਤੇ ਇਮਾਰਤ ਦਾ ਨਕਸ਼ਾ ਦਿਖਾਉਣ ਲਈ ਕਿਹਾ ਗਿਆ ਸੀ, ਜਿਸ ਵਿੱਚ ਭਿੰਡਰਾਂਵਾਲੇ ਦੇ ਰਹਿਣ ਵਾਲੇ ਯਾਨੀ ਰਿਹਾਇਸ਼ੀ ਟਿਕਾਣਿਆਂ ਦਾ ਪਹੁੰਚ ਰਸਤਾ ਵੀ ਸ਼ਾਮਲ ਸੀ। ਆਪਰੇਸ਼ਨ ਬਲੂ ਸਟਾਰ ਦੇ ਸ਼ੁਰੂ ਹੋਣ ਤੋਂ ਪਹਿਲਾਂ ਐਸ ਐਫ ਐਫ ਦੇ ਉੱਚ ਅਫਸਰ ਨੇ ਇਹ ਨਕਸ਼ੇ ਮੇਜਰ ਜਨਰਲ ਬਰਾੜ ਨੂੰ ਸੌਂਪੇ ਸਨ।
ਨਿਗਰਾਨੀ ਨੇ ਮੈਨੂੰ ਇਹ ਵੀ ਦੱਸਿਆ ਕਿ ਐਸ ਐਫ ਐਫ ਯੂਨਿਟ ਦੇ ਉੱਚ ਅਫਸਰ ਨੇ ਵਿਸ਼ੇਸ਼ ਤੌਰ ਤੇ ਮੇਜਰ ਜਨਰਲ ਬਰਾੜ ਨੂੰ ਸਲਾਹ ਦਿੱਤੀ ਸੀ ਕਿ ਅਕਾਲ ਤਖਤ ਤੇ ਭਾਰੀ ਹਥਿਆਰਾਂ ਨਾਲ ਲੈਸ ਅਤੇ ਸੁਰੱਖਿਅਤ ਤੌਰ ਤਰੀਕਿਆਂ ਦੇ ਮੱਦੇਨਜ਼ਰ ਸਾਹਮਣੇ ਦੀ ਦਿਸ਼ਾ ਵੱਲੋਂ ਹਮਲਾ ਕਰਨਾ ਸਿਆਣਪ ਨਹੀਂ ਹੋਵੇਗੀ। ਇਸ ਲਈ ਬਿਹਤਰ ਹੋਵੇਗਾ ਕਿ ਗੁਰਦੁਆਰਾ ਕੰਪਲੈਕਸ ਦੀ ਪਿਛਲੀ ਤੰਗ ਗਲੀ ਨੂੰ ਛੂਹਣ ਵਾਲੇ ਅਕਾਲ ਤਖਤ ਦੇ ਪਿਛਲੇ ਪਾਸੇ ਦੇ ਕੁਝ ਹਿੱਸੇ ਵਿੱਚ ਇੱਕ ਧਮਾਕਾ ਕੀਤਾ ਜਾਵੇ ਤੇ ਭਿੰਡਰਾਂਵਾਲੇ ਦੇ ਟਿਕਾਣਿਆਂ ਤੇ ਅਕਾਲ ਤਖਤ ਦੇ ਹੋਰ ਖੇਤਰਾਂ ਵਿੱਚ ਦਾਖਲ ਹੋਣ ਲਈ ਕਮਾਂਡੋਆਂ ਲਈ ਇੱਕ ਛੋਟਾ ਜਿਹਾ ਸੁਰਾਖ ਬਣਾਇਆ ਜਾਵੇ। ਭਿੰਡਰਾਂਵਾਲੇ ਅਤੇ ਉਸ ਦੇ ਸਾਥੀਆਂ ਨੂੰ ਕੋਈ ਸਟਨ ਫਲੈਸ਼ ਗ੍ਰਨੇਡਾਂ ਦੀ ਸਾਵਧਾਨੀ ਨਾਲ ਵਰਤੋਂ ਕਰਕੇ ਜ਼ਿੰਦਾ ਵੀ ਫੜਿਆ ਜਾ ਸਕਦਾ ਸੀ। ਇਹ ਗ੍ਰਨੇਡ ਨਿਸ਼ਾਨਾ ਬਣਾਏ ਗਏ ਵਿਅਕਤੀਆਂ ਨੂੰ ਕੁਝ ਸਮੇਂ ਲਈ ਭਟਕਾ ਦਿੰਦੇ ਹਨ। ਆਧੁਨਿਕ ਤਕਨੀਕਾਂ ਤੇ ਹਥਿਆਰਾਂ ਦੀ ਵਰਤੋਂ ਕਰਨ ਲਈ ਉੱਚ ਦਰਜੇ ਦੀ ਸਿਖਲਾਈ ਤੋਂ ਇਲਾਵਾ ਹੈਰਾਨੀ ਭਰਿਆ ਅਚਾਨਕ ਹੱਲਾ ਬੋਲਣਾ ਕਿਸੇ ਵੀ ਕਮਾਂਡੋ ਆਪਰੇਸ਼ਨ ਦੇ ਜ਼ਰੂਰੀ ਹਿੱਸੇ ਹੁੰਦੇ ਹਨ। ਪਰ ਇਸ ਯੋਜਨਾ ਨੂੰ ਫੌਜ ਦੇ ਉੱਚ ਅਧਿਕਾਰੀਆਂ ਨੇ ਇਸ ਆਧਾਰ ਤੇ ਰੱਦ ਕਰ ਦਿੱਤਾ ਕਿ ਅਕਾਲ ਤਖਤ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਸਵੀਕਾਰ ਨਹੀਂ ਕੀਤਾ ਜਾ ਸਕਦਾ। ਇਸ ਦੀ ਤੁਲਨਾ ਅਕਾਲ ਤਖਤ ਦੇ ਹੋਏ ਅਸਲ ਨੁਕਸਾਨ ਨਾਲ ਕੀਤੀ ਜਾ ਸਕਦੀ ਹੈ। ਮਨੁੱਖ ਦੇ ਆਕਾਰ ਦਾ ਸੁਰਾਖ ਬਣਾ ਕੇ ਐਸ ਐਫ ਐਫ ਅਤੇ ਪੈਰਾ ਕਮਾਂਡੋਜ਼ ਨੂੰ ਅਕਾਲ ਤਖਤ ਦੀ ਇਮਾਰਤ ਵਿੱਚ ਦਾਖਲ ਹੋਣ ਦੀ ਬਜਾਏ ਇੱਕ ਅਜਿਹਾ ਆਪਰੇਸ਼ਨ ਜਿਸ ਦੇ ਲਈ ਉਹ ਸਿਖਲਾਈ ਪ੍ਰਾਪਤ ਹੁੰਦੇ ਹਨ, ਬਰਾੜ ਨੇ ਉਹਨਾਂ ਨੂੰ ਖੁੱਲ੍ਹੇ ਵਿਹੜੇ ਵਿੱਚ ਸੌਖਾ ਸ਼ਿਕਾਰ ਬਣਨ ਲਈ ਖੜ੍ਹਾ ਕਰ ਦਿੱਤਾ। ਤਿੰਨ ਜੂਨ ਨੂੰ ਅੰਮ੍ਰਿਤਸਰ ਵਿੱਚ ਸਵੇਰ ਦੇ ਕਰਫਿਊ ਵਿੱਚ ਦੋ ਘੰਟੇ ਦੀ ਢਿੱਲ ਦਿੱਤੀ ਗਈ ਤਾਂ ਜੋ ਸ਼ਰਧਾਲੂਆਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਮਨਾਉਣ ਲਈ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਦੀ ਆਗਿਆ ਦਿੱਤੀ ਜਾ ਸਕੇ। ਇਸ ਢਿੱਲ ਦਾ ਫਾਇਦਾ ਚੁੱਕਦੇ ਹੋਏ ਲਗਭਗ ਦੋ ਸੌ ਸਿੱਖ ਖਾੜਕੂ ਦਰਬਾਰ ਸਾਹਿਬ ਤੋਂ ਫਰਾਰ ਹੋ ਗਏ। ਉਹਨਾਂ ਨੂੰ ਕਰੰਸੀ ਨੋਟਾਂ ਦੀਆਂ ਗੁੱਥੀਆਂ ਲਿਜਾਂਦੇ ਦੇਖਿਆ ਗਿਆ, ਜੋ ਨੋਟ ਜਾਣਕਾਰੀ ਅਨੁਸਾਰ ਉਹਨਾਂ ਨੂੰ ਭਿੰਡਰਾਂਵਾਲੇ ਨੇ ਦਿੱਤੇ ਸਨ। ਯੁੱਧ ਰਣਨੀਤੀ ਕਮਰੇ ਵਿੱਚ ਅਸਹਿਮਤੀ। Major general K S Brar ਨੇ ਤਿੰਨ ਜੂਨ ਨੂੰ ਸੱਤ ਵਜੇ ਸਿਵਲ ਅਤੇ ਸੈਨਿਕ ਅਧਿਕਾਰੀਆਂ ਦੀ ਮੀਟਿੰਗ ਬੁਲਾਈ ਤਾਂ ਜੋ ਉਹਨਾਂ ਨੂੰ ਆਪਰੇਸ਼ਨ ਬਲੂ ਸਟਾਰ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਇਸ ਮੀਟਿੰਗ ਵਿੱਚ ਸੀ I D Punjab ਦੇ ਐਸ ਪੀ ਪੰਡਿਤ ਹਰਜੀਤ ਸਿੰਘ ਸਮੇਤ ਕਈ ਸੀਨੀਅਰ ਪੁਲਿਸ ਅਧਿਕਾਰੀ, ਅੰਮ੍ਰਿਤਸਰ ਦੇ deputy commissioner Ramesh Inder Singh, D I G B S F Amritsar G S Pandher, I G C R P F N K Tiwari ਤੇ ਸਹਾਇਕ director I B Amritsar G S Aulakh ਵੀ ਮੌਜੂਦ ਸਨ। ਬਰਾੜ ਨੇ ਉਹਨਾਂ ਨੂੰ ਦੱਸਿਆ ਕਿ ਅਕਾਲ ਤਖਤ ਕੰਪਲੈਕਸ ਨੂੰ ਅਪਰਾਧੀਆਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਭਾਰਤੀ ਫੌਜ ਕੁਝ ਹੀ ਸਮੇਂ ਵਿੱਚ ਸਰਜੀਕਲ ਆਪਰੇਸ਼ਨ ਰਾਹੀਂ ਇਹ ਧਾਰਮਿਕ ਸਥਾਨ ਉਹਨਾਂ ਤੋਂ ਵਾਪਸ ਲੈ ਲਵੇਗੀ। ਇਸ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਪੰਧੇਰ ਨੇ ਕਿਹਾ ਕਿ ਅਕਾਲ ਤਖਤ ਕੰਪਲੈਕਸ ਵਿੱਚ ਲੁਕੇ ਹੋਏ ਵਿਅਕਤੀ ਕੋਈ ਆਮ ਅਪਰਾਧੀ ਨਹੀਂ ਹਨ, ਸਗੋਂ ਲਗਭਗ ਸੌ ਪੂਰੀ ਤਰ੍ਹਾਂ ਹਥਿਆਰਬੰਦ ਅਤੇ ਸਿਖਲਾਈ ਪ੍ਰਾਪਤ ਜੱਟ ਸਿੱਖ ਹਨ, ਜਿਨ੍ਹਾਂ ਲਈ ਅਕਾਲ ਤਖਤ ਕੰਪਲੈਕਸ ਦੀ ਰੱਖਿਆ ਕਰਦਿਆਂ ਮਰ ਜਾਣ ਤੋਂ ਵੱਡਾ ਕੋਈ ਮਾਣ ਨਹੀਂ ਹੋ ਸਕਦਾ। ਭਿੰਡਰਾਂਵਾਲੇ ਸਮੇਤ ਉਹਨਾਂ ਵਿੱਚੋਂ ਕੋਈ ਵੀ ਆਤਮ ਸਮਰਪਣ ਨਹੀਂ ਕਰੇਗਾ। ਇਸ ਤੋਂ ਬਿਹਤਰ ਵਿਕਲਪ ਇਹ ਹੈ ਕਿ ਕੰਪਲੈਕਸ ਦੀ ਪਾਣੀ ਤੇ ਬਿਜਲੀ ਦੀ ਸਪਲਾਈ ਬੰਦ ਕਰ ਦਿੱਤੀ ਜਾਵੇ ਅਤੇ ਅੰਦਰ ਮੌਜੂਦ ਖਾੜਕੂਆਂ ਨੂੰ ਅੱਠ ਤੋਂ ਦਸ ਦਿਨਾਂ ਲਈ ਭੁੱਖਾ ਰੱਖਿਆ ਜਾਵੇ ਤਾਂ ਜੋ ਉਹਨਾਂ ਦੀ ਲੜਨ ਦੀ ਇੱਛਾ ਨੂੰ ਕਮਜ਼ੋਰ ਕੀਤਾ ਜਾ ਸਕੇ ਤੇ ਫਿਰ ਲੋੜ ਪੈਣ ਤੇ ਹਮਲਾ ਕੀਤਾ ਜਾ ਸਕੇ। ਇਸ ਦੌਰਾਨ ਇਹ ਯਕੀਨੀ ਬਣਾਇਆ ਜਾਵੇ ਕਿ ਦਰਬਾਰ ਸਾਹਿਬ ਕੰਪਲੈਕਸ ਵਿੱਚ ਫਸੇ ਨਿਰਦੋਸ਼ ਸ਼ਰਧਾਲੂਆਂ ਨੂੰ ਬਾਹਰ ਆਉਣ ਲਈ ਪ੍ਰੇਰਿਤ ਕੀਤਾ ਜਾਵੇ। ਇਸ ਨੀਤੀ ਨਾਲ ਫੌਜ ਆਪਣੇ ਵੀਹ ਤੋਂ ਤੀਹ ਸੈਨਿਕਾਂ ਦੇ ਜਾਨੀ ਨੁਕਸਾਨ ਨਾਲ ਖਾੜਕੂਆਂ ਨੂੰ ਬੇਅਸਰ ਕਰ ਸਕਦੀ ਹੈ। ਪੰਧੇਰ ਦੇ ਇਸ ਸੁਝਾਅ ਨੂੰ ਪਸੰਦ ਨਾ ਕਰਨ ਵਾਲੇ ਮੇਜਰ ਜਨਰਲ ਬਰਾੜ ਨੇ ਕਿਹਾ ਕਿ ਉਹ ਵੀ ਜੱਟ ਸਿੱਖ ਹੈ ਅਤੇ ਜੱਟ ਸਿੱਖ ਮਨੋਵਿਗਿਆਨ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਇਸ ਦੇ ਜਵਾਬ ਵਿੱਚ ਪੰਧੇਰ ਨੇ ਕਿਹਾ, ਸਰ, ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਪਰ ਤੁਸੀਂ ਜੱਟ ਸਿੱਖ ਵਾਂਗ ਨਹੀਂ ਲੱਗਦੇ। ਜੱਟ ਸਿੱਖ ਦੇ ਚਿਹਰੇ ਤੇ ਦਾੜ੍ਹੀ ਅਤੇ ਸਿਰ ਉੱਤੇ ਪੱਗ ਬੰਨ੍ਹੀ ਹੋਣੀ ਚਾਹੀਦੀ ਹੈ। ਨਾਲ ਹੀ ਮੇਰੇ ਵਾਂਗ ਉਸ ਦਾ ਜਨਮ ਤੇ ਪਾਲਣ ਪੋਸ਼ਣ ਪਿੰਡ ਵਿੱਚ ਹੋਇਆ ਹੋਵੇ। ਇਸ ਦੇ ਮੱਦੇਨਜ਼ਰ ਮੈਂ ਉਹਨਾਂ ਦੇ ਮਨੋਵਿਗਿਆਨ ਨੂੰ ਜ਼ਿਆਦਾ ਵਧੀਆ ਜਾਣਦਾ ਹਾਂ। ਤੁਹਾਨੂੰ ਵੱਧ ਤੋਂ ਵੱਧ ਇੱਕ ਸੋਧਿਆ ਹੋਇਆ ਜੱਟ ਸਿੱਖ ਮੰਨਿਆ ਜਾ ਸਕਦਾ ਹੈ। ਗੁੱਸੇ ਵਿੱਚ ਆਏ ਬਰਾੜ ਨੇ ਯੋਜਨਾ ਵਜੋਂ ਸਰਜੀਕਲ ਆਪਰੇਸ਼ਨ ਕਰਨ ਤੇ ਹੀ ਜ਼ੋਰ ਦਿੱਤਾ। ਪੰਧੇਰ ਨੇ ਬਰਾੜ ਨੂੰ ਕਿਹਾ ਕਿ ਅਜਿਹੀ ਹਾਲਤ ਵਿੱਚ ਉਹ ਉਸ ਅਤੇ ਉਸ ਦੀ ਫੌਜ ਦੀ ਕਾਰਵਾਈ ਬਾਬਤ ਲਿਖਤੀ ਰੂਪ ਵਿੱਚ ਉਸ ਦੇ ਹੁਕਮ ਪ੍ਰਾਪਤ ਕਰਨਾ ਚਾਹੇਗਾ, ਕਿਉਂਕਿ ਉਹ ਬਾਅਦ ਵਿੱਚ ਸੁਪਰੀਮ ਕੋਰਟ ਦੇ ਇੱਕ ਸੇਵਾਕਰਤਾ ਜਾਂ ਸੇਵਾ ਮੁਕਤ ਜੱਜ ਦੀ ਅਗਵਾਈ ਵਿੱਚ ਨਿਆਂਇਕ ਪੁੱਛਗਿੱਛ ਦੀ ਲੋੜ ਮਹਿਸੂਸ ਕਰਦਾ ਸੀ। ਇਸ ਸੰਦਰਭ ਵਿੱਚ ਪੰਧੇਰ ਨੇ ਅਕਤੂਬਰ ਉੱਨੀ ਸੌ ਉੱਨੀ ਵਿੱਚ ਨਿਯੁਕਤ ਹੰਟਰ ਕਮਿਸ਼ਨ ਦਾ ਹਵਾਲਾ ਦਿੱਤਾ, ਜੋ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹੋਏ ਜ਼ਿਲ੍ਹਿਆਂ ਵੇਲੇ ਇਸ ਸੰਦਰਭ ਵਿੱਚ ਪੰਧੇਰ ਨੇ ਅਕਤੂਬਰ ਉੱਨੀ ਸੌ ਉੱਨੀ ਵਿੱਚ ਨਿਯੁਕਤ ਹੰਟਰ ਕਮਿਸ਼ਨ ਦਾ ਹਵਾਲਾ ਦਿੱਤਾ, ਜੋ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹੋਏ ਜਲਿਆਂਵਾਲੇ ਬਾਗ, ਜੋ ਦਰਬਾਰ ਸਾਹਿਬ ਦੇ ਕੋਲ ਹੀ ਸਥਿਤ ਹੈ, ਦੇ ਬਦਨਾਮ ਕਤਲੇਆਮ ਦੇ ਵੱਖ-ਵੱਖ ਪਹਿਲੂਆਂ ਦੀ ਜਾਂਚ ਲਈ ਬਣਾਇਆ ਗਿਆ ਸੀ। ਇਸ ਗੱਲ ਤੇ ਮੇਜਰ ਜਨਰਲ ਬਰਾੜ ਗੁੱਸੇ 'ਚ ਲਾਲ ਹੋ ਗਿਆ ਤੇ ਉਸਨੇ ਕਈ ਵਾਰ ਗੁੱਸੇ ਵਿੱਚ ਮੇਜ਼ ਤੇ ਮੁੱਕੇ ਮਾਰੇ। ਉਸਨੇ ਪੰਧੇਰ ਤੇ ਖੁੱਲ੍ਹੀ ਬਗਾਵਤ ਕਰਨ ਦਾ ਦੋਸ਼ ਲਾਇਆ ਤੇ ਇਹ ਵੀ ਕਿਹਾ ਕਿ ਇੱਕ ਸਿਪਾਹੀ ਦਾ ਕੰਮ ਹੁਕਮ ਤੇ ਸਵਾਲ ਚੁੱਕਣਾ ਨਹੀਂ, ਸਗੋਂ ਕਰਤੱਵ ਪੂਰਾ ਕਰਨਾ ਤੇ ਮਰਨਾ ਹੈ। ਪੰਧੇਰ ਨੇ ਜਵਾਬ ਦਿੱਤਾ, ਸਰ, ਇਹ ਫੌਜ ਲਈ ਸੱਚ ਹੋ ਸਕਦਾ ਹੈ, ਪਰ ਪੁਲਿਸ ਅਧਿਕਾਰੀਆਂ ਨੂੰ ਅਜਿਹੀ ਸਖਤ ਕਾਰਵਾਈ ਕਰਨ ਤੋਂ ਪਹਿਲਾਂ ਸਾਰੇ ਉਪਲਬਧ ਨਰਮ ਵਿਕਲਪਾਂ ਤੇ ਵਿਚਾਰ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਹੈ। ਮੀਟਿੰਗ ਤੋਂ ਬਾਅਦ ਪੰਧੇਰ ਨੇ ਨਵੀਂ ਦਿੱਲੀ ਸਥਿਤ ਬੀ ਐਸ ਐਫ ਦੇ ਮੁੱਖ ਦਫ਼ਤਰ ਨੂੰ ਇੱਕ ਰਿਪੋਰਟ ਭੇਜੀ, ਜਿਸ ਵਿੱਚ ਉਸਨੇ ਮੇਜਰ ਜਨਰਲ ਬਰਾੜ ਦੇ ਯੋਜਨਾਬੱਧ ਸਰਜੀਕਲ ਆਪਰੇਸ਼ਨ ਦੇ ਨਾਲ-ਨਾਲ ਆਪਣੇ ਸੁਝਾਵਾਂ ਬਾਰੇ ਵੀ ਵਿਚਾਰ ਦਿੱਤੇ। ਚਾਰ ਜੂਨ ਦੀ ਸਵੇਰ ਬਰਾੜ ਨੂੰ ਦਿੱਲੀ ਤੋਂ ਉਸੇ ਰਿਪੋਰਟ ਦੀ ਕਾਪੀ ਮਿਲੀ ਅਤੇ ਉਸਨੇ ਉਸੇ ਦਿਨ ਸਵੇਰੇ ਦਸ ਵਜੇ ਉਹਨਾਂ ਹੀ ਅਧਿਕਾਰੀਆਂ ਦੀ ਦੂਜੀ ਮੀਟਿੰਗ ਸੱਦ ਲਈ। ਬਰਾੜ ਨੇ ਪੰਧੇਰ ਨੂੰ ਪੁੱਛਿਆ ਕਿ ਉਸਨੇ ਆਪਣੇ ਹੈੱਡਕੁਆਰਟਰ ਨੂੰ ਰਿਪੋਰਟ ਕਿਉਂ ਭੇਜੀ ਹੈ, ਜਿਸ ਤੇ ਪੰਧੇਰ ਨੇ ਜਵਾਬ ਦਿੱਤਾ ਕਿ ਉਸ ਦਾ ਫਰਜ਼ ਹੈ ਕਿ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਜ਼ਮੀਨੀ ਸਥਿਤੀ ਬਾਰੇ ਪੂਰੀ ਤਰ੍ਹਾਂ ਜਾਣੂ ਕਰਵਾਏ ਅਤੇ ਉਹ ਭਵਿੱਖ ਵਿੱਚ ਵੀ ਅਜਿਹਾ ਕਰਨਾ ਜਾਰੀ ਰੱਖੇਗਾ। ਇਸ ਜਵਾਬ ਨੂੰ ਪਸੰਦ ਨਾ ਕਰਦੇ ਹੋਏ ਬਰਾੜ ਨੇ ਪੰਧੇਰ ਨੂੰ ਡੀਆਈਜੀ ਬੀਐਸਐਫ ਅੰਮ੍ਰਿਤਸਰ ਦੇ ਚਾਰਜ ਤੋਂ ਹਟਾ ਦਿੱਤਾ। ਉਸ ਨੂੰ ਤੀਹ ਦਿਨਾਂ ਦੀ ਲੰਮੀ ਛੁੱਟੀ ਦੇ ਕੇ ਪੁਲਿਸ ਸੁਰੱਖਿਆ ਹੇਠ ਲੁਧਿਆਣਾ ਜ਼ਿਲ੍ਹੇ ਵਿੱਚ ਉਸ ਦੇ ਪਿੰਡ ਛੱਡ ਦਿੱਤਾ ਗਿਆ। ਬਰਾੜ ਨੇ ਭਾਰਤੀ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਤਹਿਤ ਪੰਧੇਰ ਦੀ ਸੇਵਾ ਤੋਂ ਤੁਰੰਤ ਬਰਖਾਸਤੀ ਦੀ ਸਿਫਾਰਸ਼ ਵੀ ਕੀਤੀ। ਇਹ ਮਾਮਲਾ ਪ੍ਰਧਾਨ ਮੰਤਰੀ ਦਫ਼ਤਰ ਪੀਐਮਓ ਤੱਕ ਪਹੁੰਚ ਗਿਆ। ਕਿਸੇ ਨੇ ਦੱਸਿਆ ਕਿ ਅਜਿਹੀ ਕਾਰਵਾਈ ਪੰਧੇਰ ਨੂੰ ਅਕਾਲੀ ਦਲ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕਰ ਸਕਦੀ ਹੈ ਅਤੇ ਉਹ ਆਸਾਨੀ ਨਾਲ ਨਹੀਂ ਚੁੱਕੇਗਾ। ਸੂਬੇ ਦੀ ਸੀਆਈਡੀ ਅਤੇ ਸੀਬੀਆਈ ਨੂੰ ਪੰਧੇਰ ਵਿਰੁੱਧ ਭ੍ਰਿਸ਼ਟਾਚਾਰ ਦਾ ਕੇਸ ਦਰਜ ਕਰਨ ਲਈ ਸਬੂਤ ਇਕੱਠੇ ਕਰਨ ਲਈ ਕਿਹਾ ਗਿਆ। ਪੰਧੇਰ ਦੇ ਪਿੰਡ ਵਿੱਚ ਉਹਨਾਂ ਦੇ ਘਰ ਤੇ ਨਵੀਂ ਦਿੱਲੀ ਵਿੱਚ ਉਹਨਾਂ ਦੇ ਸਰਕਾਰੀ ਫਲੈਟ ਦੀ ਤਲਾਸ਼ੀ ਲਈ ਗਈ ਅਤੇ ਉਹਨਾਂ ਦੇ ਭਾਰਤੀ ਪੁਲਿਸ ਸੇਵਾ ਵਿੱਚ ਸ਼ਾਮਲ ਹੋਣ ਦੇ ਦਿਨ ਤੋਂ ਲੈ ਕੇ ਪੂਰਾ ਨੌਕਰੀ ਰਿਕਾਰਡ ਛਾਣਿਆ ਗਿਆ। ਕਿਉਂਕਿ ਉਸ ਦੇ ਖਿਲਾਫ ਦੋਸ਼ ਸਾਬਤ ਕਰਨ ਵਾਲਾ ਕੋਈ ਵੀ ਸਬੂਤ ਨਹੀਂ ਮਿਲਿਆ, ਉਸ ਨੂੰ ਉੱਨੀ ਸੌ ਪਚਾਸੀ ਦੇ ਸ਼ੁਰੂ ਵਿੱਚ ਉਸ ਦੇ ਕਾਡਰ ਮਨੀਪੁਰ ਵਾਪਸ ਭੇਜ ਦਿੱਤਾ ਗਿਆ। ਬਾਅਦ ਵਿੱਚ ਉਹ ਮਨੀਪੁਰ ਪੁਲਿਸ ਦੇ ਡਾਇਰੈਕਟਰ ਜਨਰਲ ਬਣ ਗਏ ਤੇ ਆਖਰ ਐਨਐਸਜੀ ਦੇ ਵਾਧੂ ਚਾਰਜ ਨਾਲ ਤੀਹ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਡੀਜੀ ਪੁਲਿਸ ਖੋਜ ਅਤੇ ਵਿਕਾਸ ਬਿਊਰੋ ਡੀਪੀਆਰਡੀ ਵਜੋਂ ਸਨਮਾਨਜਨਕ ਤਰੀਕੇ ਨਾਲ ਸੇਵਾ ਮੁਕਤ ਹੋ ਗਏ। ਪੰਧੇਰ ਨੇ ਦੁੱਖ ਪ੍ਰਗਟ ਕੀਤਾ ਕਿ ਉੱਨੀ ਸੌ ਸਤਾਨਵੇਂ ਵਿੱਚ ਵਿਧਾਨ ਸਭਾ ਚੋਣਾਂ ਦੌਰਾਨ ਅਕਾਲੀ ਦਲ ਦੇ ਚੋਣ ਘੋਸ਼ਣਾ ਪੱਤਰ ਵਿੱਚ ਆਪਰੇਸ਼ਨ ਬਲੂ ਸਟਾਰ ਦੇ ਪਿੱਛੇ ਦੀ ਸੱਚਾਈ ਜਾਣਨ ਲਈ ਕਮਿਸ਼ਨ ਨਿਯੁਕਤ ਕਰਨ ਦੇ ਵਾਅਦਿਆਂ ਦੇ ਬਾਵਜੂਦ ਉਹਨਾਂ ਵੱਲੋਂ ਅਜਿਹੀ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਅਕਾਲੀ ਦਲ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੇ ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਵਿੱਚ ਸੱਤਾ ਵਿੱਚ ਰਿਹਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।